ਜਿਹੜੇ ਪਿਛਲੀਆਂ ਸਰਕਾਰਾਂ ਹੁੰਦੀਆਂ ਸੀ ਨਾ, ਉਹ ਐਂਡ ਤੇ ਆਣ ਕੇ ਜਿਹੜੇ ਲਾਸਟ ਵਾਲੇ ਛੇ ਮਹੀਨੇ ਜਦੋਂ ਇਲੈਕਸ਼ਨ ਦੇ ਰਹਿ ਜਾਂਦੇ ਸੀ ਨਾ, ਉਦੋਂ ਜਿਹੜੇ ਸੜਕਾਂ ਦੇ ਨੀਂਹ ਪੱਥਰ ਰੱਖਦੇ ਹੁੰਦੇ ਸੀ। ਹੁਣ ਜਿਹੜੀ ਸਰਕਾਰ ਆ ਸਾਡੇ, ਮੈਨੂੰ ਲੱਗਦਾ ਵੀ ਆਹ ਸਿਲਸਿਲਾ ਚੱਲ ਰਿਹਾ, ਸਾਡੇ ਜਿਹੜੇ ਵਿਕਾਸ ਦੇ ਕਾਰਜ ਆ, ਨੀਂਹ ਪੱਥਰ ਸੜਕਾਂ ਦੇ ਵੀ ਰੱਖੇ ਜਾ ਰਹੇ ਆ ਔਰ ਜਿਹੜੇ ਮੰਡੀਆਂ ਦੇ ਸ਼ੈੱਡ ਆ ਉਹਨਾਂ ਦੇ ਵੀ ਰੱਖੇ ਜਾ ਰਹੇ ਆ। ਹੋਰ ਜਿਹੜੇ ਸਾਡੇ ਹੈਲਥ ਸੈਂਟਰ ਆ, ਉਹ ਵੀ ਸਾਡੇ ਨੀਂਹ ਪੱਥਰ ਸਾਡੇ ਹਲਕੇ ਦੇ ਵਿੱਚ ਵੀ ਰੱਖੇ ਜਾ ਰਹੇ ਆ, ਹੋਰ ਪਿੰਡਾਂ ਦੇ ਵਿੱਚ ਵੀ ਰੱਖੇ ਜਾ ਰਹੇ ਆ। ਵਿਕਾਸ ਵੱਲੋਂ ਸਾਨੂੰ ਕੋਈ ਕਮੀ ਨਹੀਂ, ਵਿਕਾਸ ਦੇ ਸਾਡੇ ਕੰਮ ਜਿਹੜੇ ਉਹ ਚੱਲਦੇ ਆ। ਕੋਈ ਵੀ ਮੁੱਖ ਮੰਤਰੀ ਜਿਹੜਾ ਆ ਜਿਹੜੇ ਸਾਡੇ ਪੇਂਡੂ ਗਰਾਊਂਡ ਲੈਵਲ ਤੇ ਕੋਈ ਵੀ ਮੁੱਖ ਮੰਤਰੀ ਜਿਹੜਾ ਸਾਡੇ ਅੱਜ ਤੱਕ ਨਹੀਂ ਆਇਆ।
ਬਾਰਡਰ ਬੈਲਟ ਤੇ
ਬਾਰਡਰ ਬੈਲਟ ਤੇ ਖਾਸ ਕਰਕੇ ਕੋਈ ਸਾਰ ਲੈਣ ਵੀ ਨਹੀਂ ਆਇਆ। ਤੇ ਵੈਸੇ ਚੋਣਾਂ ਵੇਲੇ ਤਾਂ ਆਉਂਦੇ ਸੀ, ਮਾੜੇ ਮੋਟੇ ਜਿਹੜੀਆਂ ਰੈਲੀਆਂ ਕਰਦੇ ਸੀ, ਪਰ ਜਦੋਂ ਰੈਲੀਆਂ ਕਰਕੇ ਵੋਟਾਂ ਲੈ ਜਾਂਦੇ ਸੀ, ਬਾਅਦ ਚ ਕੋਈ ਨਹੀਂ ਸੀ ਵੋਟਦਾ। ਇਸ ਵਾਸਤੇ ਸੀਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਪਹਿਲਾਂ ਵੀ ਸਾਡੇ ਕੋਲ ਆਉਂਦੇ ਰਹਿੰਦੇ ਆ, ਪਰ ਹੁਣ ਵੀ ਸਾਡੇ ਕੋਲ ਆ ਰਹੇ ਆ।
ਇਹ ਸੜਕਾਂ ਬਹੁਤ ਸਾਡੇ ਨਾ ਹੁਣ ਬਣ ਰਹੀਆਂ ਨੇ, ਸੜਕਾਂ ਦਾ ਪਿੰਡਾਂ ਦੀਆਂ ਫਿਰਨੀਆਂ ਸੜਕਾਂ।
ਵਿਕਾਸ ਦੇ ਨਾਂ ਤੇ ਜਾਓਗੇ?
ਹਾਂ, ਵਿਕਾਸ ਦੇ ਨਾਂ ਤੇ ਜਾਵਾਂਗੇ।
ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਮੈਨੀਫੈਸਟੋ ਬਦਲ ਕੇ ਰੱਖਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ।